ਹੁਣ ਕੀ ਚਾਹੁੰਦੇ ਫਿਰ ਤੁਸੀਂ?
ਬਾਬਾ ਜੀ, ਕੁੜੀਆਂ ਦੀ PR ਕਰਾ ਦਿਓ, ਇਹਨਾਂ ਦਾ ਵੀਜ਼ਾ ਲੱਗ ਜਾਵੇ, ਸ਼ਰਾਬ ਪੀਣੋਂ ਹਟ ਜਾਣ ਬਾਬਾ ਜੀ, ਬਸ ਬਹੁਤ ਤੰਗ ਕਰਦੇ ਸ਼ਰਾਬ ਪੀ ਕੇ।
ਦੇਖੋ, ਸ਼ਰਾਬ ਹਟੇਗਾ ਤਾਂ ਵੀਜ਼ਾ ਲੱਗ ਜਾਏਗਾ, ਇਹ ਨਹੀਂ ਵੀਜ਼ਾ ਲੱਗ ਜਾਏ ਤਾਂ ਸ਼ਰਾਬ ਹਟੇ। ਇਹ ਸਿਰਫ ਇੱਕ ਬਹਾਨਾ ਹੁੰਦਾ।
ਹਾਂਜੀ ਬਾਬਾ ਜੀ।
ਕਿਸੇ ਅਫਸਰ ਨੇ ਕੰਮ ਕਰਨਾ ਹੋਵੇ, ਅਸੀਂ ਇਹਨੂੰ ਅਫਸਰਾਂ ਦੇ ਅਫਸਰ ਗਿਣਦੇ ਆ, ਤੇ ਉਹਨੂੰ ਅਸੀਂ ਬਲੈਕਮੇਲ ਨਹੀਂ ਕਰ ਸਕਦੇ ਵੀ ਜੇ ਤੂੰ ਨਹੀਂ ਕਰੇਂਗਾ ਤਾਂ ਮੈਂ ਦਾਰੂ ਪੀਣ ਲੱਗ ਪੈਣਾ ਜਾਂ ਮੈਂ ਆਹ ਕੰਮ ਕਰਨ ਲੱਗ ਪੈਣਾ। ਅਸੀਂ ਉਹਨਾਂ ਕੋਲ ਰਿਸਪੈਕਟਫੁਲੀ, ਅਸੀਂ ਉਹਨਾਂ ਕੋਲ ਆਦਰ ਨਾਲ ਕੰਮ ਕਰਾਈਦਾ, ਸਗੋਂ ਸਖਤ ਹੋਈਦਾ। ਉਹ ਸਾਡਾ ਟੈਸਟ ਲੈਂਦਾ, ਅਸੀਂ ਸਗੋਂ ਫੇਲ ਹੋ ਜਾਂਦੇ ਹਾਂ। ਹੁਣ ਨਹੀਂ ਵੀਜ਼ਾ ਲੱਗਣਾ ਤਦ ਤੱਕ, ਜਦ ਤੱਕ ਅਸੀਂ ਇਸ ਚੀਜ਼ ਦੇ ਮੋਹਰੇ ਨਹੀਂ ਹੋ ਜਾਂਦੇ। ਹੁਣ ਤੁਸੀਂ ਮੇਰੇ ਮੂਹਰੇ ਵੀ ਤਾਂ ਹੱਥ ਜੋੜ ਕੇ ਬੈਠੇ ਹੀ ਹੋ, ਆਏ ਹੀ ਹੋ, ਨਮਸਕਾਰ ਕੀਤਾ ਹੀ ਆ, ਤੇ ਇਹੀ ਤੁਸੀਂ ਆਪਣੇ ਰੱਬ ਮੂਹਰੇ ਵੀ ਇਦਾਂ ਹੀ ਕਰੋ। ਇਹ ਬਹਾਨਾ ਹੈ।
ਤੇ ਬਾਬਾ ਜੀ ਤੰਗ ਸਾਰਾ ਪਰਿਵਾਰ ਹੁੰਦਾ ਹੈ।
ਬਾਬਾ, ਸੁਣਦੇ ਪਏ ਤੁਸੀਂ? ਜਦ ਤੱਕ ਅਸੀਂ ਇਹ ਚੀਜ਼ ਨਹੀਂ ਕਰਾਂਗੇ, ਉਹ ਨਾ ਕਰ ਸਕਦਾ, ਅਫਸਰ ਹੈਗਾ, ਅਫਸਰਾਂ ਦਾ ਅਫਸਰ ਹੈ ਬਾਬਾ, ਉਹ ਤਾਂ ਪਰਮਾਤਮਾ ਹੈ, ਸਾਡਾ ਬਾਪ ਹੈ, ਨਾ ਕਰ ਸਕਦਾ। ਅਗਰ ਤੁਸੀਂ ਜਿੱਦ ਕਰਦੇ ਹੋ ਤਾਂ ਉਹ ਨਿਆਣੇ ਜਿੱਦ ਕਰਨ ਤਾਂ ਕਰਨ, ਅਲੱਗ ਗੱਲ ਹੈ। ਤਾਂ ਆਪਾਂ ਇਸ ਲੈਵਲ ਤੋਂ ਉੱਪਰ ਲੰਘ ਚੁੱਕੇ ਹਾਂ। ਆਪਾਂ ਉਮਰ 'ਚ ਉਤਾਰ ਚੜ੍ਹਾਅ ਦੇਖ ਲਏ, ਦੁੱਖ ਦਰਦ ਦੇਖ ਲਿਆ। ਕੰਮ ਲੈਣ ਵਾਸਤੇ ਮਾਲਕ ਦੀਆਂ ਲੱਤਾਂ ਘੁੱਟਣੀਆਂ ਪੈਂਦੀਆਂ, ਨਾ ਕਿ ਇਹ ਚੀਜ਼ ਅੜ ਕੇ ਵੀ ਮੇਰਾ ਲੱਗਣਾ ਸੀ, ਮੈਂ ਉਦੋਂ ਛੱਡੂੰਗਾ ਜਦੋਂ ਮੇਰਾ ਵੀਜ਼ਾ ਲੱਗ ਗਿਆ। ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ, ਇਦਾਂ ਨਹੀਂ ਹੋਣਾ। ਜੇ ਤੁਸੀਂ ਮੇਰੇ ਤਜਰਬੇ ਤੋਂ ਕੰਮ ਲੈਣਾ ਤੇ ਪਹਿਲੇ ਚੀਜ਼ਾਂ ਨੂੰ ਛੱਡਣਾ ਪੈਂਦਾ ਕਿਸੇ ਵਾਸਤੇ। ਅਗਲਾ ਟੈਸਟ ਕਰਦਾ, ਅਸੀਂ ਉਲਟਾ ਉਹਨੂੰ ਟੈਸਟ ਕਰਨ ਲੱਗ ਪੈਂਦੇ, ਤੂੰ ਦੇਖ ਭਲਾ ਵੀਜ਼ਾ ਦਿੰਨਾ ਭਲਾ ਫਿਰ ਮੈਂ।
ਇਹੀ ਗੱਲ ਇਹਨਾਂ ਨੂੰ ਕਹੀ ਦੀ ਆ।
ਨਹੀਂ ਸਮਝਦੇ ਤੇ ਫਿਰ ਠੀਕ ਆ, ਆਲਰਾਈਟ, ਘਰੇ ਰਹੋ, ਨਜ਼ਾਰਾ ਲੁੱਟੋ। ਦੋ ਬੋਤਲਾਂ ਦੀ ਥਾਂ ਤਿੰਨ ਪੀਣੀਆਂ ਸ਼ੁਰੂ ਕਰੋ, ਵਧੀਆ ਪੀਓ, ਨਾਲੇ ਮੌਜ ਲੁੱਟੋ। ਕਿਸੇ ਦਾ ਕੁਝ ਨਹੀਂ ਜਾਣਾ, ਤੁਹਾਡੇ ਘਰ ਖਰਾਬ ਹੋ ਜਾਣਾ, ਲੋਕਾਂ ਨੇ ਤਮਾਸ਼ਾ ਦੇਖ ਲੈਣਾ, ਕਿਸੇ ਦਾ ਕੁਝ ਨਹੀਂ ਜਾਣਾ। ਬੈਟਰ ਇਹ ਹੈ, ਆਪਣੀ ਸੋਚ ਨੂੰ, ਆਪਣੀ ਅਕਲ ਨੂੰ ਹੱਥ ਮਾਰੋ, ਸ਼ਾਂਤੀ ਨਾਲ ਬੈਠ ਜਾਓ, ਆਪਣਾ ਸਿਮਰਨ ਵਧਾਈਦਾ। ਜਦੋਂ ਕਸ਼ਟ ਆਉਂਦਾ ਤੇ ਕੀ ਕਰੀਦਾ?
ਸਿਮਰਨ।
ਹਾਂ, ਆਪਣੇ ਰੱਬ ਨੂੰ ਹੋਰ ਯਾਦ ਕਰੀਦਾ। ਇਸ ਤਰ੍ਹਾਂ ਕਰਨ ਨਾਲ ਅਸੀਂ ਹੋਰ ਪਰੇ ਹੋ ਗਏ। ਜਦੋਂ ਹੋਰ ਪਰੇ ਹੋ ਗਏ, ਉਹ ਕਹਿੰਦਾ ਇਹ ਬੰਦਾ ਫੇਲ ਹੈ, ਇਹਦੇ ਪੱਲੇ ਕੁਝ ਨਹੀਂ। ਜਿਹਦੇ ਪੱਲੇ ਕੁਝ ਹੁੰਦਾ, ਉਹ ਸਗੋਂ ਬਹਿ ਜਾਂਦਾ, ਮਾਲਕੋ ਮਹਾਰਾਜ, ਮੇਰੇ ਤੋਂ ਕੋਈ ਗਲਤੀ ਹੋ ਗਈ ਹੈ, ਮੈਨੂੰ ਰਸਤਾ ਦਿਓ। ਅਗਰ ਤੁਸੀਂ ਸੋਚਦੇ ਨਾ ਵੀ ਬਾਬਾ ਜੀ ਕੋਲ ਚੱਲੀਏ, ਰਸਤਾ ਦੇਣਗੇ, ਮੈਨੂੰ ਇਹੀ ਰਸਤਾ ਲੱਭਾ ਵੀ ਆਹ ਤੁਹਾਡੀ ਗਲਤੀ ਹੈ। ਆਪਾਂ ਮਾਲਕ ਦਾ ਦੇਣਾ ਦੇ ਹੀ ਨਹੀਂ ਸਕਦੇ, ਪ੍ਰਭੂ ਦਾ ਦੇਣਾ ਦੇ ਹੀ ਨਹੀਂ ਸਕਦੇ। ਅਸੀਂ ਉਸ ਪਰਮ ਪਿਤਾ ਪਰਮਾਤਮਾ ਦਾ ਲੇਖਾ ਨਹੀਂ ਦੇ ਸਕਦੇ। ਤੁਸੀਂ ਰੋਜ਼ ਪੜ੍ਹਦੇ ਹੋ, ਰੋਜ਼ ਆਪਾਂ ਸੁਣਦੇ ਹਾਂ, ਜਿਹੜਾ ਮਰਜ਼ੀ ਚੈਨਲ ਲਾ ਲਓ, ਗੁਰਬਾਣੀ ਸਵੇਰੇ ਲੱਗੀ ਹੈ, ਕੀਰਤਨ ਕਿਤੇ ਲੱਗਾ, ਕਿਤੇ ਗੀਤਾ ਦਾ ਉਪਦੇਸ਼ ਹੋ ਰਿਹਾ, ਕਿਤੇ ਮਹਾਂਭਾਰਤ ਦਾ ਉਪਦੇਸ਼ ਹੋ ਰਿਹਾ, ਕੋਈ ਸੰਤ ਮਹਾਤਮਾ ਬੈਠੇ ਨੇ, ਕਿਸੇ ਮੰਦਰ ਦਾ ਲਾਈਵ ਆ ਰਿਹਾ, ਕਿਸੇ ਗੁਰਦੁਆਰੇ ਦਾ ਲਾਈਵ ਆ ਰਿਹਾ, ਜਿੱਥੇ ਮਰਜ਼ੀ ਦੇ। ਪਰੰਤੂ ਸਭ ਤੋਂ ਨਾਸਤਿਕ ਲੋਕ ਇੰਡੀਆ 'ਚ ਹੀ ਆ, ਤੇ ਸਭ ਤੋਂ ਜ਼ਿਆਦਾ ਚੈਨਲ ਜਿਹੜੇ ਆ ਨਾ, ਉਹ ਵੀ ਇੰਡੀਆ 'ਚ ਹੀ ਚੱਲਦੇ ਆ। ਬਾਹਰਲੇ ਮੁਲਕ 'ਚ ਚਲੇ ਜਾਓ, ਕਿਸੇ 'ਚ ਵੀ ਭਗਤੀ ਦੇ ਜ਼ਿਆਦਾ ਚੈਨਲ ਨਹੀਂ ਹੈਗੇ। ਇੱਥੇ 88 ਚੈਨਲ ਚੱਲਦੇ ਨਾ ਤੇ 60 ਧਾਰਮਿਕ ਹੈਗੇ। ਤੇ ਸਭ ਤੋਂ ਜ਼ਿਆਦਾ ਠੱਗੀ ਆਪਣੇ ਹਿੰਦੁਸਤਾਨ 'ਚ ਵੱਜਦੀ ਪਈ। ਅਸੀਂ ਆਪਣੇ ਹਿਸਾਬ ਨਾਲ ਰੱਬ ਨੂੰ ਚਲਾਉਣਾ ਚਾਹੁੰਦੇ ਹਾਂ ਵੀ ਵੀਜ਼ਾ ਲਾ, ਮੈਂ ਤਾਂ ਦਾਰੂ ਛੱਡ ਦੇਣੀ, ਤਾਂ ਮੈਂ ਸੌਖਾ ਲੂੰਗਾ। ਉਦੋਂ ਜਦੋਂ ਵੀਜ਼ਾ ਲੱਗ ਗਿਆ, ਜਿਹੜੇ ਬੰਦੇ ਦੁੱਖ 'ਚ ਡੋਲਦੇ ਨਾ, ਉਹ ਸੁੱਖ 'ਚ ਜ਼ਿਆਦਾ ਡੋਲਦੇ ਨੇ।
ਉਹ ਕਹਿੰਦੇ ਹੁਣ ਤਾਂ ਪਰਵਾਹ ਹੀ ਕੋਈ ਨਹੀਂ, ਹੁਣ ਵੀਜ਼ਾ ਵੀ ਲੱਗ ਗਿਆ, ਹੁਣ ਪੈਸੇ ਆਉਣੇ ਆ, ਹੁਣ 150 ਵਾਲੀ ਬੋਤਲ ਨਹੀਂ ਪੀਣੀ, ਹੁਣ 400 ਵਾਲੀ ਪੀਣੀ। ਉਹ ਆਪਣਾ ਹੱਥ ਕਿਉਂਕਿ ਸੌਖਾ ਜਿਹਾ ਹੋ ਗਿਆ, ਹੁਣ ਨਹੀਂ ਪਰਵਾਹ ਕੋਈ ਵੀ। ਇਸ ਕਰਕੇ ਦੁੱਖ ਵੇਲੇ ਸਿਮਰਨ, ਸੁੱਖ ਵੇਲੇ ਸ਼ੁਕਰਾਨਾ, ਲਿਖਿਆ ਨਹੀਂ ਜਾਂਦਾ?
ਹਾਂਜੀ।
ਤੇ ਜਿਹੜਾ ਦੁੱਖ ਵੇਲੇ ਸਿਮਰਨ ਨਹੀਂ ਕਰਦਾ, ਸੁੱਖ ਵੇਲੇ ਸ਼ੁਕਰਾਨਾ ਕਰ ਹੀ ਨਹੀਂ ਸਕਦਾ। ਉਸ ਮਾਲਕ ਨੂੰ ਅਸੀਂ ਭੁਲੇਖਾ ਦੇ ਸਕਦੇ ਹਾਂ? ਕਦੀ ਵੀ ਨਹੀਂ ਦੇ ਸਕਦੇ। ਉਹਨੂੰ ਪਤਾ ਹੀ ਨਹੀਂ ਸੁੱਖ ਵੇਲੇ ਸ਼ੁਕਰਾਨਾ ਨਹੀਂ ਕਰਨਾ। ਤੇ ਬੈਟਰ ਹੈ ਇਹਨੂੰ ਇੱਥੇ ਰੱਖੋ। ਤੇ ਮੇਰੇ ਹਿਸਾਬ ਨਾਲ ਮੈਂ ਤੁਹਾਨੂੰ ਬੈਸਟ ਚੀਜ਼ ਦੱਸਤੀ ਹੈ ਬੇਟਾ ਬਾਬਾ, ਤੇ ਜੇ ਤੁਹਾਡੇ ਸਮਝ ਆਂਦੀ ਆ, ਤੇ ਇੱਥੇ ਚੱਲ ਕੇ ਦੇਖੋ। ਬਹੁਤ ਲੋਕੀ ਇਸ ਗੱਲ ਨੂੰ ਲੈ ਕੇ ਤਰ ਗਏ ਆ, ਇਸ ਗੱਲ ਨੂੰ ਸੁਣ ਕੇ ਤਰ ਗਏ ਆ। ਜੇ ਤੁਸੀਂ ਤਰਨਾ ਤੇ ਤੁਸੀਂ ਇਹਨੂੰ ਫੋਲੋ ਕਰ ਲਓ, ਨਹੀਂ ਤਰਨਾ ਤੇ ਫਿਰ ਠੀਕ ਆ, ਆਮ ਜਿੱਦਾਂ ਦੁਨੀਆ ਦੇ ਲੇਖੇ ਤੁਰੇ ਰਹੋ। ਹਾਰਡ ਹੈ, ਔਖਾ ਹੈ। ਤੇ ਦੁੱਖ ਕਿਹਨੂੰ ਮਿਲਣਾ? ਤੁਹਾਨੂੰ ਵੀ ਦੁੱਖ ਨਹੀਂ ਹੈਗਾ, ਤੁਹਾਡਾ ਸਰੀਰ ਜ਼ਰੂਰ ਖਰਾਬ ਸਕਦਾ, ਲੀਵਰ, ਮਿਹਦਾ, ਕੋਈ ਕਿਡਨੀ ਦੇ ਉੱਤੇ ਅਸਰ ਪੈ ਸਕਦਾ, ਦੁੱਖ ਤੁਹਾਡੇ ਪਰਿਵਾਰ ਨੂੰ ਮਿਲਣਾ।
ਬੱਚੇ ਬਹੁਤ ਪਰੇਸ਼ਾਨ।
ਔਰ ਨਜ਼ਾਰਾ ਕਿਹਨੂੰ ਆਉਣਾ? ਤੁਹਾਡੇ ਆਂਢੀਆਂ ਗੁਆਂਢੀਆਂ ਨੂੰ ਨਜ਼ਾਰਾ ਆਉਣਾ। ਸ਼ੁਕਰ ਕਿਹੜਾ, ਇਹਨੇ ਬੜੀ ਅੱਤ ਚੱਕੀ ਹੋਈ ਸੀ।
ਸਹੀ ਆ, ਆਪਾਂ ਸੱਚ ਕਹਿੰਦੇ ਆ।
ਇਹਨੇ ਕਹਿਣਾ ਬੜੀ ਅੱਤ ਚੱਕੀ ਸੀ ਨਾ, ਸ਼ੁਕਰ ਹੈ, ਚੰਗਾ ਹੋਇਆ। ਔਰ ਕਿਸੇ ਨੇ ਕਹਿਣਾ, ਮੂੰਹ ਤੇ ਨਹੀਂ ਕਹਿਣਾ, ਨਹੀਂ ਜਿੱਦਾਂ ਵੀ ਕੜਾ ਆ, ਅੱਛਾ, ਨਹੀਂ ਲੱਗਾ ਵੀਜ਼ਾ, ਯਾਰ ਬੜਾ ਅਫਸੋਸ ਹੋਇਆ, ਅੰਦਰੋਂ ਲੱਡੂ ਫੁੱਟਦੇ ਪਏ ਆ। ਉਹ ਚੰਗਾ ਹੋਇਆ, ਇਹਨੇ ਬੜਾ ਹੈ। ਤੇ ਤੁਸੀਂ ਮਾੜਾ ਜਿਹਾ ਪਾਸੇ ਹੋ, ਦੋ ਜਣਿਆਂ ਨਾਲ ਗੱਲ ਕਰੋ, ਇਹ ਤਾਂ ਲੱਗਣਾ ਹੀ ਨਹੀਂ ਹੈਗਾ, ਇਹ ਏਦਾਂ ਤੇ ਓਦਾਂ ਤੇ ਏਦਾਂ। ਤੁਹਾਡੇ ਉੱਥੋਂ ਉੱਠਣ ਦੀ ਦੇਰ ਹੀ ਹੈ। ਤੇ ਤੁਸੀਂ ਸਮਝਣਾ ਇਹ ਮੇਰੇ ਆਪਣੇ ਆ ਵਿਚਾਰੇ, ਮੇਰਾ ਅਫਸੋਸ ਕਰਕੇ ਗਏ, ਲੇਕਿਨ ਉਹ ਤੁਹਾਨੂੰ ਅਫਸੋਸ ਦੇ ਵਿੱਚ ਤੁਹਾਡੀ ਬੇਇੱਜ਼ਤੀ ਕਰਕੇ ਗਏ ਹੁੰਦੇ, ਸਾਡੀ ਬੇਇੱਜ਼ਤੀ ਕਰਕੇ ਗਏ ਹੁੰਦੇ, ਅੱਛਾ ਨਹੀਂ ਲੱਗਾ। ਘਰ 'ਚ ਦੁੱਖ ਲੱਗਦਾ ਨਾ, ਆਂਢੀ ਗੁਆਂਢੀ ਅਫਸੋਸ ਕਰਨ ਆਉਂਦੇ, ਕੋਈ ਵੀ ਹੈ ਨਹੀਂ, ਮੈਂ ਤੁਹਾਡੀ ਗੱਲ ਨਹੀਂ ਕਰਦਾ, ਕੋਈ ਵੀ ਦੁੱਖ ਆਉਂਦਾ, ਕਿਸੇ ਨਾਲ ਵੀ ਆਉਂਦਾ, ਤੇ ਕਈ ਵਾਰੀ ਆਉਂਦੇ ਨਾ ਅਫਸੋਸ ਕਰ ਆਈਏ, ਉਹ 'ਚ 90% ਅਫਸੋਸ ਕਰਨ ਨਹੀਂ ਆਏ ਹੁੰਦੇ, 90% ਲੋਕੀ ਦੁੱਖ ਦੀ ਰਗ ਤੇ ਕਰਨ ਆਏ ਆ। ਅੱਛਾ ਹੋ ਗਿਆ ਏਦਾਂ ਕੰਮ, ਯਾਰ ਕੋਈ ਗੱਲ ਨਹੀਂ ਯਾਰ, ਹੈਂ। ਅੰਦਰੋਂ ਉਹਨਾਂ ਦੇ ਲੱਡੂ ਫੁੱਟਦੇ ਪਏ ਹੁੰਦੇ, ਅੰਦਰ ਲੱਡੂ ਫੁੱਟਦੇ ਹੁੰਦੇ ਆ ਵੀ ਯਾਰ ਚੰਗਾ ਹੋਇਆ ਨਾ ਨਹੀਂ ਬਣਿਆ, ਇਹ ਹੈ ਹੀ ਨਹੀਂ ਸੀ, ਇਹ ਤਾਂ ਐਵੇਂ ਛਾਲਾਂ ਮਾਰੀ ਜਾਂਦਾ, ਤਾਂ ਕਰ ਹੀ ਨਹੀਂ ਸਕਦਾ, ਇਹ ਤਾਂ ਹੋ ਹੀ ਨਹੀਂ ਸਕਦਾ, ਚੰਗਾ ਹੋਇਆ ਇਹਦਾ ਕੰਮ ਇਦਾਂ ਹੀ ਹੋਇਆ। ਤੇ ਸਿਰਫ ਵਿੱਚੋਂ 2 ਜਾਂ 3% ਲੋਕ ਹੁੰਦੇ ਨੇ ਜਿਹੜਾ ਸਾਡਾ ਕੋਈ ਕਰੀਬੀ ਬਚਪਨ ਦਾ ਕੋਈ ਦੋਸਤ ਹੋਏਗਾ, ਜਿਹਦੇ ਨਾਲ ਅਸੀਂ ਖੇਡੇ ਕੁੱਲੇ, ਕਬੱਡੀ ਖੇਡੀ ਆ, ਹੈਂ, ਇਹ ਧੱਕਾ ਮੁੱਕੀ ਕੀਤੀ ਆ, ਇੱਕ ਅੱਧਾ ਉਹ ਹੋ ਸਕਦਾ, ਇੱਕ ਅੱਧਾ ਕੋਈ ਰਿਸ਼ਤੇਦਾਰ ਹੋ ਸਕਦਾ, ਇੱਕ ਅੱਧਾ। ਜੇ ਤੁਹਾਡੇ 10 ਰਿਸ਼ਤੇਦਾਰ ਆ, ਨੌ ਤੁਹਾਡੀਆਂ ਜੜ੍ਹਾਂ ਵੱਢਣ ਵਾਲੇ। ਖੁਸ਼ੀ, ਮਾਫ ਕਰਿਓ ਭਰਾਵਾ, ਸਾਰੇ ਸੁਣਦੇ ਪਏ। ਮੈਂ ਸਾਰਿਆਂ ਨੂੰ ਕਹਿਣਾ ਵੀ 10ਾਂ ਵਿੱਚੋਂ ਅੱਠ ਰਿਸ਼ਤੇਦਾਰ ਖੁਸ਼ ਹੋਣਗੇ, ਇੱਕ ਇੱਕ ਹੋਊਗਾ ਜਿਹਦੇ ਨਾਲ ਤੁਹਾਡੀ ਰਗ ਨਾਲ ਰਗ ਰਲਦੀ ਹੋਊਗੀ, ਯਾਰ ਕੋਈ ਨਹੀਂ, ਮੈਂ ਤੇਰੀ ਹੈਲਪ ਕੀ ਕਰਾਂ, ਦੱਸ ਮੈਂ ਕੀ ਕਰ ਸਕਦਾ, ਮੈਨੂੰ ਦੱਸ, ਮੇਰੇ ਲਈ ਲਾ ਕੋਈ ਸੇਵਾ, ਮੈਂ ਤੇਰੇ ਲਈ ਕਰਾਂ। ਦੂਜੇ ਕਹਿਣਗੇ, ਨਹੀਂ ਯਾਰ, ਹੈਲਪ ਮੰਗ ਕੇ ਦੇਖ ਲਓ ਕਿਸੇ ਕਿਸੇ ਨੂੰ, ਉਹ ਮੈਂ ਤਾਂ ਉਹਨੂੰ ਦਿੱਤੇ ਸੀ, ਮੈਂ ਤਾਂ ਉਧਰੋਂ ਆ ਜਾਣਗੇ, ਕੋਈ ਨਹੀਂ ਮੈਂ ਦੇਖਦਾ ਆ, ਮੇਰਾ ਤਾਂ ਪਹਿਲੇ ਮਾੜਾ ਹਾਲ ਆ, ਮੇਰਾ ਤਾਂ ਪਹਿਲੇ ਢਿੱਡ ਦੁਖਦਾ ਆ, ਮੇਰੇ ਨਿਆਣਿਆਂ ਦਾ ਬੁਰਾ ਹਾਲ ਆ। ਇਹ ਦੁਨੀਆ ਆਪਾਂ ਸਾਰੇ ਭਰਮ ਭੁਲੇਖੇ 'ਚ ਬੈਠੇ ਆ, ਆ ਵੀ ਮੇਰਾ, ਆ ਵੀ ਮੇਰਾ, ਆ ਵੀ ਮੇਰਾ, ਆ ਵੀ ਮੇਰਾ, ਕੋਈ ਕਿਸੇ ਦਾ ਨਹੀਂ, ਉਹ ਸਿਰਫ ਇੱਕ ਮੇਰਾ ਹੈ। ਉਹ ਵੀ ਉਦੋਂ ਅਸੀਂ ਗਵਾ ਲੈਂਦੇ ਹਾਂ ਜਦੋਂ ਏਦਾਂ ਦੀ ਆਦਤ ਬਣ ਜਾਂਦੀ ਨਾ ਵੀ ਨਹੀਂ ਮੇਰਾ ਵੀਜ਼ਾ ਨਹੀਂ ਲਾਂਦਾ ਤੇ ਮੈਂ ਪੀ ਲੈਣੀ, ਉਹ ਵੀ ਗਿਆ, ਉਹੀ ਤਾਂ ਸੀਗਾ ਆਪਣਾ ਇੱਕ। ਬਾਕੀ ਤਾਂ ਤੁਸੀਂ ਵੀ ਚੈੱਕ ਕੀਤੇ ਰਿਸ਼ਤੇਦਾਰ ਸਾਰੇ, ਚੈੱਕ ਮੈਂ ਵੀ ਕੀਤੇ, ਸਾਰੇ ਤੁਸੀਂ ਵੀ ਕੀਤੇ ਚੈੱਕ। ਕਿਉਂ, ਕਿੰਨੇ ਕਿੰਨੇ ਕੀਤੇ? ਕੀਤੇ ਸਾਰੇ?
ਕੀਤੇ ਨਾ, ਮੈਂ ਵੀ ਕੀਤੇ ਆ। ਸੋ ਇਸ ਵਾਸਤੇ ਕਹਿੰਦੇ ਆ, ਕੋਈ ਨਹੀਂ ਇਹਦੇ ਬਿਨਾ, ਇਹਦੇ ਬਿਨਾ ਕੋਈ ਨਹੀਂ। ਹਾਂ, ਆਪਣਾ ਔਖੇ ਸੁੱਖੇ ਗੁਜ਼ਾਰਾ ਕਰੋ। ਤੇਰੇ ਵਾਹਿਗੁਰੂ ਤੋਂ ਬਿਨਾ, ਤੇਰੇ ਸਤਿਗੁਰੂ ਤੋਂ ਬਿਨਾ ਤੇਰਾ ਕੋਈ ਦੁਨੀਆ ਤੇ ਨਹੀਂ ਹੈਗਾ। ਇਹ ਭੁਲੇਖਾ ਰੱਖੀਂ, ਧੀ ਪੁੱਤ ਵੀ ਹੈ ਨਹੀਂ ਉਹ। ਦਿਮਾਗ 'ਚ ਮੈਂ ਲਿਖ ਦੇਣਾ, ਇਹ ਮਤ ਸੋਚੀਂ ਮੇਰੀ ਧੀ ਆ, ਮੇਰਾ ਪੁੱਤ ਆ। ਲਿਖ ਲੈ ਅੱਜ, ਤੂੰ ਆ, ਤੇਰੀ ਵਾਈਫ ਆ, ਬਸ ਤੁਸੀਂ ਦੋ ਹੀ ਆਪਸ 'ਚ ਹੋ। ਤੇ ਲੜ ਕੇ ਕੱਢ ਲਓ, ਰੋ ਕੇ ਕੱਢ ਲਓ, ਗਵਾ ਕੇ ਕੱਢ ਲਓ। ਤੇ ਇਹਦੀ ਗੱਲ ਸੁਣ ਲਏਗਾ ਤੇ ਚੰਗਾ ਰਹੇਗਾ, ਤੂੰ ਇਹਦੀ ਸੁਣ ਲਏਂਗੀ ਤੇ ਚੰਗੀ ਰਹੇਂਗੀ, ਠੀਕ ਹੈ? ਤੇ ਗੁਜ਼ਾਰਾ ਕਰੋ ਆਪਣਾ, ਕੋਈ ਨਹੀਂ ਕਿਸੇ ਦਾ ਹੈਗਾ।
ਬਾਬਾ ਜੀ, ਯਾਰ ਉਹਦੀ ਕੁੜੀ ਵੀ ਕਰਾ ਦਿਓ।
ਮੈਂ ਦੁਆ ਕਰਦਾ ਮਹਾਰਾਜ ਕੀ ਯਾਰ, ਹਾਂ, ਹਿੰਦੁਸਤਾਨ ਦੇ ਮਾਂ-ਬਾਪ ਹੈ ਨਾ ਅਸੀਂ, ਅਸੀਂ ਤਾਂ ਬੱਚਿਆਂ ਦੀਆਂ ਦੁਆਵਾਂ ਮੰਗਣੀਆਂ ਮੰਗਣੀਆਂ। ਬੱਚੇ ਜੋ ਮਰਜ਼ੀ, ਹੁਣ ਕੀ ਕਰ ਸਕਦੇ ਹਾਂ?
6 ਸਾਲ ਹੋ ਗਏ ਬਾਬਾ ਜੀ।
ਉਹ ਅਗਲੇ ਸਾਲ ਹੋ ਜਾਣਾ।